ਇਹ ਕ੍ਰਾਸ ਕੇਸ ਜਿੰਨੇ ਬਾਰੇ ਖਿਆਲ ਹੋਇਆ ਹਾਲ ਹੀ ਕਿਹੜੀ ਇਸ ਤੋਂ ਜੁੜੇ ਗੁਰਮੁンダー ਬਾਬਾ ਸਿੰਘ ਉਹਦੇ ਪਿਆਨ ਤੇ ਉਹਨਾਂ ਦੇ ਉਪਰੰਗੋਰ ਮਨਜੋਤ ਤੇ ਜਿਹਨੇ ਦੋ ਬੰਦੇ ਲਈ ਦੇ ਮੌਨ ਲਖਾਈ ਦੇ ਸਤਵੀਰ ਸਿੰਘ ਦਾ ਚਨਾਤ ਫਿਰਦਾ ਇਹ ਇੱਕ ਜਿਸਪਾਇਸ ਹੈ ਅਲਖੰਦਰ ਗੜ ਦਾ ਤੇ ਕੁਝ ਵਿੱਚ ਅਣਪਛਾਤੇ ਉਹਦੇ ਜੋ ਹੋਣਾ ਸੀ ਜਿਹੜਾ ਮੇਨ ਕੇਸ ਮੇਨ ਐਫ ਆਈ ਆਰ ਹੈ ਉਹ ਦਿੱਚ ਸੀ ਉਹ ਬੰਦਿਆਂ ਦੇ ਬਾਈ ਨੇ ਮੈ ਫਾਇਰਸ ਨੂੰ ਜੋ ਇੱਕ ਤਾਪ ਸਿੰਘ بڑا ਗੁਰਵੰਦਰ ਖੇੜੀ ਬਾਬੇ ਦਾ ਕਜ਼ਨ ਸੀਗਾ ਉਹ ਵੀ ਰੈਸਟ ਕਰ ਲਿਆ ਤੇ ਕ੍ਰਾਸ ਕੇਸ ਦੇ ਵਿੱਚ ਸੀਨ ਸਕਰੀਪਟ ਦੇ ਚਸ ਫਾਲੋ ਬਾਂਦੇ ਦਾ ਸ਼ੁਰੂ ਹੋ ਗਿਆ ਅੱਛਾ ਕੋਈ ਤਵਰੀ ਬੈਰ ਵੀ ਨਹੀਂ ਆਇਆ ਮੈਂ ਹਬੇ ਦੀ ਅੱਜ ਸੁਮ ਨੂੰ ਉਹਨਾਂ ਨੂੰ ਪੋਰਚੂਸ਼ ਕਰਨ ਲਈ ਭੇਜਿਆ ਕੋਪ ਤੋਂ ਅਸੀਂ ਪਰਮਾਂਡ ਲੈ ਕੇ ਫਿਰ ਕੀ ਮੂਲੀ ਪ੍ਰਤਾਪ ਸਾਹਮਣੇ ਹੈ ਕੀ ਕਾਰਨ ਰਿਹਾ ਲੜਾਈ ਦਾ ਮੂਲੀ ਪ੍ਰਤਾਪ ਬਣ ਲਈ ਹੈ ਜੀ ਜਿਹੜਾ ਪਹਿਲਾਂ ਮੇਨ ਕੇਸ ਦੇ ਕੰਪਲੇਨਟ ਹੈ ਕਿ ਗੁਰਜੀਤ ਕੌਰ ਇਹਨਾਂ ਦੀ ਬੇਟੀ ਦਾ ਵਿਆਹ ਹੋਇਆ ਸੀ ਗੁਰਵਿੰਦਰ ਸਿੰਘ ਉਹਨਾਂ ਨਾਲ ਪਿਛਲੇ ਸਾਲ ਕੁਝ ਪਿਛਲੇ 3-4 ਮਹੀਨੇ ਤੋਂ ਇਹਨਾਂ ਦਾ ਆਪਸ ਵਿੱਚ ਕੋਈ ਮੈਟ੍ਰਿਮੋਨੀਅਲ ਡਿਸਕਿਊਸ਼ਨ ਚੱਲ ਰਿਹਾ ਸੀ ਤੇ ਗੁਰਮੰਦਰ ਦੀ ਲਾਈਫ ਜਿਹਨੂੰ ਗੁਰਜੀਤ ਕੌਰ ਦੀ ਬੇਟੀ ਐ ਸਾਹਿਬ ਜੁਤ ਕੌਰ ਉਹ ਆਪਣੇ ਇੱਥੇ ਟਿਕ ਕੇ ਰਹਿ ਰਹੇ ਸੀ ਸੋ ਜਦੋਂ ਜਿੱਦਣ ਲੜਾਈ ਹੋਈ ਹੈ ਗੁਰਵਿੰਦਰ ਹੁਣੀ ਕੁਝ ਮਤਲਬ ਆਪਸ ਹੁਣ ਆਫ ਲਾਈ ਹੈ ਇਹਨਾਂ ਦੇ ਬੁਲਾਈ ਤੇ ਆਏ ਇਹ ਗੱਲ ਸਾਨੂੰ ਕਲੀਅਰ ਨਹੀਂ ਪਰ ਇਹ ਆਹੀ ਗੱਲ ਕਰਨ ਆਏ ਸੋ ਡਿਸਕਿਊਟ ਨੂੰ ਰਿਜ਼ੋਲਵ ਕਰਣਾ ਹੈ ਉਹਦੇ ਜਦੋਂ ਕੰਮਾ ਕਰ ਰਹੇ ਸੀ ਉਸ ਦੌਰਾਨ ਇਹਨਾਂ ਦੀ ਬਹਿਸ ਕਰੀ ਹੋਗੀ ਇੱਕ ਪੱਤਰ ਵੱਲੋਂ ਕੋਈ ਚਲਾਈ ਗਈ ਜੋ ਗੁਜਿਤ ਕੋਰੋਨਾ ਦੇ ਪੈਰ ਤੇ ਰੱਖੀ ਉਹਦੇ ਨਾਲ ਹੱਦ ਦੋਨੋਂ ਪਾਸੇ ਦੋ ਚਾਰ ਬੰਦੇ ਸੀ ਗਿਆਨ ਕਰਨਾ ਉੱਥੇ ਘਰ ਦੇ ਬਾਹਰ ਲੜਾਈ ਹੋਈ ਉਸ ਤੋਂ ਬਾਅਦ ਜਦੋਂ ਇਹ ਫਿਰ ਪੋਸਿਬਲ ਦਖਲ ਹੋਣ ਦੇ ਗੁਰਜੀਤ ਕੌਰ پارٹی ਉਹਨਾਂ ਵੱਲੋਂ ਗੋਵਿੰਦਰ ਬਾਬੇ ਦੇ ਵਿੱਚ ਲੋਕ ਤੇ 30 ਮਰੀ ਗਈ ਵਿੱਚ ਤੇ ਉਸ ਤੇ ਉੱਥੇ ਹਸਪਤਾਲ ਦੇ ਬਾਹਰ ਵੀ ਕੰਦਿਦ ਰਹੀ ਜਿਹੜਾ ਕਿੰਨਾ ਇੱਕ ਰਾਮ ਆਉਣਾ ਕਰੇਗਾ ਇਤਨੀ ਮੇਨ ਜਿਹੜਾ ਮੇਨ 95 ਨੰਬਰ ਐਫ ਆਈ ਆਰ ਚ ਜਿਹੜਾ ਗੁਰਜੀਤ ਕੌਰ ਉਹਨਾਂ ਦੀ ਸਟੇਟਮੈਂਟ ਤੇ ਦੋ ਬੰਦਿਆਂ ਦੇ ਬਦਨੇ ਹੈ ਤੇ ਬਾਕੀ 4-5 ਅਣਪਛਤੇ ਹਨ ਜਿਹੜਾ ਕ੍ਰਾਸ ਕੇਸ ਚ ਆਲਦੀ ਬੜੀ ਤਿੰਨ ਬੰਦਿਆਂ ਦੇ ਬਾਈ